ਮਾਨ ਸਰਕਾਰ ਬਣਨ ਤੋਂ ਬਾਅਦ ਬਹੁਤ ਸਾਰੇ ਜਿਹੜੇ ਸੁਧਾਰ ਨੇ ਉਹ ਵੱਖ-ਵੱਖ ਵਿਭਾਗਾਂ ਦੇ ਵਿੱਚ ਹੁੰਦੇ ਨਜ਼ਰ ਆਏ ਤੇ ਹੁਣ ਇੱਕ ਵੱਡਾ ਫੈਸਲਾ ਲਿਆ ਮਾਨ ਸਰਕਾਰ ਨੇ ਜੇਲ੍ਹਾਂ ਨੂੰ ਲੈ ਕੇ। ਤਾਂ ਜੇਲ੍ਹਾਂ ਜਿਹੜੇ ਸੁਧਾਰ ਘਰ ਨੇ, ਖਾਸ ਤੌਰ ਤੇ ਜਿਨ੍ਹਾਂ ਨੂੰ ਜੇਲ੍ਹਾਂ ਵੀ ਕਿਹਾ ਜਾਂਦਾ ਹੈ, ਉੱਥੇ ਕਿਸ ਤਰੀਕੇ ਦੇ ਹੁਣ ਪ੍ਰਬੰਧ ਅੱਗੇ ਕੀਤੇ ਜਾਣਗੇ ਤਾਂ ਜੋ ਮਾੜੀਆਂ ਜਿਹੜੀਆਂ ਘਟਨਾਵਾਂ ਨੇ ਉਹ ਜੇਲ੍ਹਾਂ ਦੇ ਵਿੱਚ ਵਾਪਰਦੀਆਂ ਸੀਗੀਆਂ ਉਹ ਸਾਹਮਣੇ ਨਾ ਆਉਣ। ਇਹ ਇਹਦੇ ਬਾਰੇ ਮਾਨ ਸਰਕਾਰ ਕੀ ਪਲਾਨ ਅੱਗੇ ਲੈ ਕੇ ਆਈ ਹੈ, ਕੀ ਜਿਹੜਾ ਐਲਾਨ ਕੀਤਾ ਗਿਆ, ਇਹਦੇ ਉੱਤੇ ਚਰਚਾ ਕਰਾਂਗੇ। ਸਾਡੇ ਨਾਲ ਫੋਨ ਲਾਈਨ ਤੇ ਰਾਜੀਵ ਗਾਂਧੀ ਲਾਅ ਯੂਨੀਵਰਸਿਟੀ ਤੋਂ dr narinder singh phone line ਤੇ ਮੌਜੂਦ ਨੇ। ਡਾਕਟਰ ਸਾਹਿਬ, nidar punjabi media ਤੇ ਸਵਾਗਤ ਹੈ ਜੀ, ਆਇਆਂ ਨੂੰ ਜੀ।
ਹਾਂਜੀ, ਨੀਡਰ ਪੰਜਾਬ ਤੇ ਨੀਡਰ ਪੰਜਾਬ ਦੇ ਸਰੋਤਿਆਂ ਨੂੰ ਸਾਰਿਆਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ
ਸਰ, ਜਿਹੜਾ ਜੇਲ੍ਹਾਂ ਨੂੰ ਖਾਸ ਤੌਰ ਤੇ ਸੁਧਾਰ ਘਰ ਕਿਹਾ ਜਾਂਦਾ ਹੈ ਕਿ ਉੱਥੇ ਜਿਹੜਾ ਵੀ ਜਾਂਦਾ ਹੈ ਕ੍ਰਾਈਮ ਕਰਕੇ ਉਹ ਉਹ ਉਹਦੇ ਲਾਈਫ ਦੇ ਵਿੱਚ ਸੁਧਾਰ ਆਵੇ ਤਾਂ ਜੋ ਉਹਨੂੰ ਅਹਿਸਾਸ ਹੋਵੇ ਕਿ ਉਹ ਦੁਬਾਰਾ ਕ੍ਰਾਈਮ ਨਾ ਕਰੇ। ਪਰ ਕ੍ਰਾਈਮ ਹੁਣ ਜੇਲ੍ਹਾਂ ਦੇ ਵਿੱਚ ਹੋ ਰਹੇ ਨੇ ਪਿਛਲੇ ਕਈ ਸਾਲਾਂ ਤੋਂ, ਜਿਹੜਾ ਸੁਧਾਰ ਘਰ ਹੈ ਉਹ ਵੀ ਨਾਮ ਜਿਹੜਾ ਕਿਤੇ ਨਾ ਕਿਤੇ ਸਹੀ ਨਹੀਂ ਫੱਬ ਰਿਹਾ ਹੈਗਾ। ਤੇ ਇਸ ਨੂੰ ਲੈ ਕੇ ਹੁਣ ਮਾਨ ਸਰਕਾਰ ਦੀ ਨਵਾਂ ਕੀ ਐਲਾਨ ਹੈ, ਨਵੀਂ ਪਲੈਨਿੰਗ ਕੀ ਹੈ?
ਹਾਂਜੀ, ਤੇ ਇਹਦੇ 'ਚ ਆਪਾਂ ਗੱਲ ਕਰ ਰਹੇ ਹਾਂ ਵੀ ਮਤਲਬ ਹਰ ਸਰਕਾਰ ਮਤਲਬ ਜਦੋਂ ਵੀ ਲੋਕਾਂ ਦੇ ਵੱਲੋਂ ਕੋਈ ਫੀਡਬੈਕ ਆਉਂਦੀ ਹੈ ਤੇ ਜਾਂ ਜਦੋਂ ਸਰਕਾਰ ਨੂੰ ਖੁਦ ਲੱਗਦਾ ਹੈ ਵੀ ਪ੍ਰਸ਼ਾਸਨਿਕ ਤੌਰ 'ਤੇ ਕੁਛ ਰਿਫੋਰਮ ਲੈ ਕੇ ਆਉਣ ਦੀ ਜ਼ਰੂਰਤ ਹੈ, ਤੇ ਉਹ ਸਰਕਾਰ ਟਾਈਮ ਟੂ ਟਾਈਮ ਇਨੀਸ਼ੀਏਟਿਵ ਲੈਂਦੀ ਹੈ। ਜਿਸ ਤਰ੍ਹਾਂ ਪੰਜਾਬ ਦੀ ਸਰਕਾਰ ਤੇ ਸੀ ਐਮ Bhagwant Mann ਜੀ ਤੇ ਇੱਕ ਜਿਹੜਾ ਨਿਆ ਇਨੀਸ਼ੀਏਟਿਵ ਲਿੱਤਾ ਵੀ ਪੰਜਾਬ ਦੇ ਵਿੱਚ ਕੁਛ ਹੋਰ ਐਡਮਿਨਿਸਟ੍ਰੇਸ਼ਨ ਤੌਰ 'ਤੇ ਰਿਫੋਰਮ ਲੈ ਕੇ ਆਉਣ ਦੀ ਜ਼ਰੂਰਤ ਹੈ। ਸੋ ਜਿਵੇਂ ਕਿ ਅੱਜ ਪੰਜਾਬ ਵਿਧਾਨ ਸਭਾ ਦਾ ਇੱਕ ਸਪੈਸ਼ਲ ਸੈਸ਼ਨ ਵੀ ਬੁਲਾਇਆ ਜਾਣਾ ਸੀਗਾ, ਪਰ ਕਈ ਵਿਰੋਧੀ ਪਾਰਟੀਆਂ ਨੇ ਮਤਲਬ ਇਹ ਵੀ ਕਿਹਾ ਵੀ ਕੋਈ ਵੀ ਤੁਸੀਂ ਮੁੱਖ ਫੈਸਲਾ ਨਹੀਂ ਲੈ ਸਕਦੇ ਹੈਗੇ, ਕਿਉਂਕਿ ਮਤਲਬ ਜਿਹੜਾ ਆਪਣਾ ਚੋਣ ਜਾਬਤਾ ਲੱਗਿਆ ਹੋਇਆ ਇਹ ਇਲੈਕਸ਼ਨ ਦੇ ਕਰਕੇ ਤਰਨ ਤਾਰਨ ਦੇ। ਪਰ ਰਿਫੋਰਮ ਨੂੰ ਨਹੀਂ ਆਪਾਂ ਰੋਕ ਸਕਦੇ, ਰਿਫੋਰਮ ਤਾਂ ਕੰਟੀਨਿਊਸ ਚੱਲਦੇ ਰਹਿੰਦੇ ਆ ਹਰ ਇੱਕ ਸਰਕਾਰ ਦੇ ਵਿੱਚ।
ਜੀ।
ਤੇ ਹੁਣ ਜਿਹੜੀ ਹੈ ਵੀ ਸੈਂਟਰ ਜੇਲ੍ਹਾਂ ਦੇ ਵਿੱਚ ਖੁੱਲ੍ਹਣਗੇ aam aadmi party clinic. Main ਆਪਣਾ ਜਿਹੜਾ ਟੌਪਿਕ ਇਹ ਹੈ ਵੀ ਸੈਂਟਰ ਜੇਲ੍ਹ 'ਚ ਖੁੱਲ੍ਹਣਗੇ aam aadmi party ਕਲੀਨਿਕ। ਇਹ ਹੈਲਥ ਮਿਨਿਸਟਰ ਦੇ ਡਾਕਟਰ ਬਲਵੀਰ ਸਿੰਘ ਦੇ ਆ, ਇਹਨਾਂ ਨੇ ਇਨੀਸ਼ੀਏਟਿਵ ਲਿੱਤਾ।
ਜੀ।
ਤੇ ਕਿਉਂਕਿ ਪੰਜਾਬ ਸਰਕਾਰ ਦਾ ਇਹ ਪਾਇਲਟ ਪ੍ਰੋਜੈਕਟ ਹੈ ਜਿਹਨੂੰ ਸ਼ੁਰੂ ਕਰਨ ਜਾ ਰਹੀ ਹੈ ਮਾਨ ਸਰਕਾਰ। ਤੇ ਮਾਨ ਸਰਕਾਰ ਦਾ ਵੀ ਸੁਪਨਾ ਵੀ ਇਹ ਹੈ ਵੀ ਵੀ ਕੈਦੀ, ਜਿਵੇਂ ਆਪਾਂ ਗੱਲ ਕਰ ਰਹੇ ਹਾਂ ਵੀ ਪੰਜਾਬ ਨੂੰ ਰੰਗਲਾ ਪੰਜਾਬ ਦੇ ਵਿੱਚ ਕਨਵਰਟ ਕਰਨੇ, ਵੀ ਜਿਹੜੇ ਰਿਫੋਰਮਸ ਹਰ ਲੈਵਲ ਦੇ ਉੱਤੇ ਆਉਣ।
ਜੀ ਜੀ।
ਤੇ ਜਿਵੇਂ ਹੁਣ ਉਹ ਕਹਿੰਦੇ ਵੀ ਪਹਿਲਾਂ ਸਿਰਫ ਜਿਹੜੇ ਮਤਲਬ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਸੀਗੇ, ਉਹਦੇ ਵਿੱਚ ਬਹੁਤ ਹੀ ਸਕਸੈਸਫੁਲੀ ਸਰਕਾਰ ਨੇ ਵਧੀਆ ਪਰਫੋਰਮ ਕੀਤਾ। ਤੇ ਉਹਦੇ ਪਰਫੋਰਮ ਕਰਨ ਦੇ ਨਾਲ ਹੁਣ ਸਰਕਾਰ ਚਾਹੁੰਦੀ ਹੈ ਵੀ ਇਹ ਆਮ ਆਦਮੀ ਕਲੀਨਿਕ ਨੂੰ ਹੋਰ ਅੱਗੇ ਕੰਟੀਨਿਊ ਕੀਤਾ ਜਾਏ।
ਜੀ
ਪਹਿਲਾਂ ਸਿਰਫ ਉਹ ਹੈਲਥ ਖੇਤਰ ਦੇ ਵਿੱਚ ਕੰਮ ਕਰ ਰਹੇ ਸੀ, ਮੈਂਟਲੀ ਹੈਲਥ, ਆਪਾਂ ਗੱਲ ਕਰ ਰਹੇ ਹਾਂ ਵੀ ਇੱਕ ਤਾਂ ਆਪਣੀ ਟੋਟਲ ਹੈਲਥ ਦੀ ਗੱਲ ਆਉਂਦੀ ਹੈ, ਇੱਕ ਮੈਂਟਲ ਹੈਲਥ ਦੀ ਗੱਲ ਆਉਂਦੀ ਹੈ।
ਜੀ ਜੀ।
ਠੀਕ ਹੈ ਜੀ, ਇਹ ਮੈਂਟਲ ਹੈਲਥ ਥੋੜ੍ਹੀ ਡਿਫਰੈਂਟ ਹੈ ਵੀ ਜਦੋਂ ਵੀ ਆਪਾਂ ਕਿਸੇ ਡਿਪਰੈਸ਼ਨ ਜਾਂ ਤਣਾਅ ਦਾ ਸ਼ਿਕਾਰ ਹੁੰਦੇ ਹਾਂ ਤੇ ਮੈਂਟਲੀ ਸਟ੍ਰੈਸ ਵੱਧ ਜਾਂਦੀ ਹੈ।
ਹੂੰ।
ਜਿਵੇਂ ਹੁਣ ਮੈਂ ਤੁਹਾਨੂੰ ਗੱਲ ਕਰਕੇ ਹਟਿਆ ਵੀ ਜਿਉਂ ਜਿਉਂ ਸਾਡੀ ਪਾਪੂਲੇਸ਼ਨ ਵਧੀ ਜਾਂਦੀ ਹੈ, ਉਹਦੇ ਹਿਸਾਬ ਦੇ ਨਾਲ ਮਤਲਬ ਜਿਵੇਂ ਸਾਡੇ ਆਪਾਂ ਪੁਲਿਸ ਆਫਿਸਰਾਂ ਦੀ ਗਿਣਤੀ ਵੀ ਨਹੀਂ ਵੱਧ ਰਹੀ ਹੈਗੀ ਤੇ ਪੁਲਿਸ ਆਫਿਸਰਾਂ ਦੀ ਗਿਣਤੀ ਘੱਟ ਹੈ ਤੇ ਜਾਂ ਜੇਲ੍ਹਾਂ ਵੀ ਘੱਟ ਰਹੀਆਂ ਨੇ, ਮਤਲਬ ਜਿਸ ਹਿਸਾਬ ਦੇ ਨਾਲ ਸਾਡੀ ਸਟਰੈਂਥਿੰਗ ਵੱਧ ਰਹੀ ਹੈ, ਕੈਦੀਆਂ ਦੀ ਗਿਣਤੀ ਵੱਧ ਰਹੀ ਹੈ ਤੇ ਜੇਲ੍ਹਾਂ ਜਿਹੜੀਆਂ ਹੁਣ ਓਵਰ ਕਰਾਊਡਡ ਦੇ ਵਿੱਚ ਕਨਵਰਟਡ ਹੋ ਚੁੱਕੀਆਂ ਨੇ, ਜਿਹਦੇ ਵਿੱਚ ਰਿਸੀਡਿਜ਼ਮ ਬਹੁਤ ਜ਼ਿਆਦਾ ਹੋ ਚੁੱਕਿਆ ਵੀ ਲੋਕ ਬਾਰ-ਬਾਰ ਜੇਲ੍ਹਾਂ ਦੇ ਵਿੱਚ ਆ ਰਹੇ ਨੇ ਤੇ ਜਿਹਦਾ ਦੇ ਵਿੱਚ ਕਈ ਕਾਰਨ ਨੇ, ਗਰੀਬੀ ਵੀ ਹੈਗੀ ਹੈ, ਬੇਰੁਜ਼ਗਾਰੀ ਵੀ ਹੈਗੀ ਹੈ ਤੇ ਹੋਰ ਬਹੁਤ ਸਾਰੇ ਕਾਰਨ ਨੇ।
ਹੂੰ। ਹੂੰ। ਜੀ।
ਤੇ ਹੁਣ ਸਰਕਾਰ ਇਹ ਚਾਹੁੰਦੀ ਹੈ ਵੀ ਉਹਨਾਂ ਦੀ ਸਰੀਰਕ ਸਿਹਤ ਦੇ ਨਾਲ ਨਾਲ ਉਹਦੀ ਦਿਮਾਗੀ ਜਿਹੜੀ ਸਿਹਤ ਦਾ ਵੀ ਖਿਆਲ ਰੱਖਿਆ ਜਾਏ ਤੇ ਇਸ ਬਿਮਾਰੀਆਂ ਦਾ ਇਲਾਜ ਜਿਹੜਾ ਸ਼ੁਰੂਆਤ ਉਹ ਕਹਿੰਦੇ ਜੇਲ੍ਹਾਂ ਤੋਂ ਹੀ ਕਰਨਾ।
ਹੂੰ ਜੀ।
ਜਿਹੜਾ ਆਪਾਂ ਸੁਧਾਰ ਘਰ ਸ਼ਬਦ ਯੂਜ਼ ਕਰ ਰਹੇ ਹਾਂ ਤੇ ਸਭ ਤੋਂ ਪਹਿਲਾਂ ਇੰਡੀਆ ਦੀ first I P S officer lady C doctor ਵੈਸੇ ਕਿਰਨ ਬੇਦੀ, ਜਿਹਨੂੰ ਅਸੀਂ ਫਸਟ I P S officer ਕਹਿੰਦੇ ਹਾਂ ਤੇ ਗਵਰਨਰ ਵੀ ਰਹੇ ਆ ਪਾਂਡੀਚੇਰੀ ਦੇ, ਤੇ ਉਹ ਫਸਟ I P S ਰਹੇ ਨੇ ਪੂਰੇ ਇੰਡੀਆ ਦੀ ਫਸਟ ਲੇਡੀਜ਼।
ਜੀ ਜੀ। ਹੂੰ। ਜੀ।
ਤੇ ਉਹਨਾਂ ਨੇ ਜਿਹੜਾ ਤਿਹਾੜ ਜੇਲ੍ਹ ਦੇ ਵਿੱਚ ਜਿਹੜੀ ਵਿੱਚ ਹੈ ਸਭ ਤੋਂ ਪਹਿਲਾਂ ਜਿਹੜੀ ਉੱਥੇ ਆਪਣੇ ਬੁੱਕਸ ਵੀ ਲਿਖੀ ਸੀ ਵੀ ਐਵਰੀਥਿੰਗ is possible ਸੀ ਹੈ, ਤੇ ਮਤਲਬ ਉਹਨਾਂ ਨੇ ਕਾਫੀ ਮੋਟੀਵੇਸ਼ਨ ਵੀ ਕੀਤੀਆਂ ਤੇ ਉਹ ਜੇਲ੍ਹ ਜਿਹੜੀ ਸੀਗੀ ਮਤਲਬ ਮਤਲਬ ਬਹੁਤ ਹੀ ਜ਼ਿਆਦਾ ਕਰੂਸ਼ਲ ਸਿਚੁਏਸ਼ਨ ਦੇ ਵਿੱਚ ਸੀ ਤੇ ਉਹਨੂੰ ਸੁਧਾਰ ਘਰ ਦੇ ਵਿੱਚ ਕਨਵਰਟ ਕਰਨ ਦਾ ਜਿਹੜਾ ਸਿਹਰਾ ਸੀਗਾ ਉਹ ਕਿਰਨ ਬੇਦੀ ਜੀ ਦੇ ਸਿਰ ਤੇ ਜਾਂਦਾ।
ਜੀ।
ਠੀਕ ਹੈ, ਤੇ ਹੁਣ ਉਹ ਚਾਹੁੰਦੇ ਨੇ ਵੀ ਇਸ ਨੂੰ ਇਨੀਸ਼ੀਏਟਿਵ ਨੂੰ ਬਾਕੀ ਜੇਲ੍ਹਾਂ ਦੇ ਵਿੱਚ ਵੀ ਕੀਤਾ ਜਾਏ, ਪੰਜਾਬ ਦੇ ਵਿੱਚ ਵੀ ਜਿਹੜੀਆਂ ਸੈਂਟਰਲ ਜੇਲ੍ਹਾਂ ਨੇ ਤੇ ਉਹਦੇ ਵਿੱਚ ਇਹ ਜਿਹੜੀ ਹੈ ਇਨੀਸ਼ੀਏਟਿਵ ਲੈ ਕੇ ਵੀ aam aadmi party ਸਰਕਾਰ ਕੰਮ ਕਰਨਾ ਚਾਹੁੰਦੀ ਹੈ ਵੀ ਕੈਦੀ ਜਿਵੇਂ ਜੇਲ੍ਹ 'ਚ ਜਾਂਦਾ ਉਹ ਹਮੇਸ਼ਾ ਸਟ੍ਰੈਸ ਦੇ ਵਿੱਚ ਰਹਿੰਦਾ ਵੀ ਉਹਦੇ ਪਰਿਵਾਰ ਦਾ ਕੀ ਹਾਲ ਹੋਊ।
ਜੀ। ਹੂੰ।
ਕਈ ਵਾਰੀ ਆਪਾਂ ਕਹਿੰਦੇ ਵੀ ਹਾਂ ਵੀ ਕ੍ਰਾਈਮ ਇੱਕ ਬੰਦਾ ਕਰਦਾ ਤੇ ਉਹਦਾ ਜਿਹੜਾ ਇੰਪੈਕਟ ਹੈ ਉਹਦੀ ਹੋਲ ਫੈਮਿਲੀ ਦੇ ਉੱਪਰ ਪੈਂਦਾ।
ਹੂੰ।
ਠੀਕ ਹੈ, ਤੇ ਉਹ ਅਗਰ ਸਹੀ ਰਹੇਗਾ ਤੇ ਪੂਰੀ ਪੂਰੀ ਫੈਮਿਲੀ ਇੰਪੈਕਟ ਹੈਲਥੀ ਰਹੇਗੀ ਤੇ ਉਹ ਸਟ੍ਰੈਸ ਹੋਏਗਾ ਤੇ ਪੂਰੀ ਫੈਮਿਲੀ ਸਟ੍ਰੈਸ ਚਲੀ ਜਾਏਗੀ।
ਹੂੰ। ਸਰ ਜੀ ਸਰ, ਜਿਸ ਤਰੀਕੇ ਨਾਲ ਕੋਈ ਵਿਅਕਤੀ ਚੰਗਾ ਕੰਮ ਕਰਦਾ ਜਾਂ ਕੋਈ ਮਾੜਾ ਕੰਮ ਕਰਦਾ ਹੈ ਨਾ, ਮਤਲਬ ਜੇਲ੍ਹਾਂ ਦੇ ਵਿੱਚ ਜਾਂਦਾ ਕੋਈ ਕ੍ਰਾਈਮ ਕਰਕੇ, ਤਾਂ ਉਹ ਸਿਰਫ ਮਤਲਬ ਮਾਨਸਿਕ ਤੌਰ 'ਤੇ ਹੁੰਦਾ ਕਿ ਉਹਦੇ ਵਿਚਾਰ ਆਏ ਮਨ ਦੇ ਵਿੱਚ, ਉਸ ਤੋਂ ਬਾਅਦ ਉਹਨੇ ਐਕਸ਼ਨ ਲੈ ਲਿਆ ਅਤੇ ਉਹ ਚੀਜ਼ ਵਾਪਰ ਗਈ, ਚਾਹੇ ਚੰਗੀ ਸੀ ਉਹ ਚਾਹੇ ਮਾੜੀ ਸੀਗੀ। ਤਾਂ ਜਿਵੇਂ ਇਹ ਪ੍ਰੋਗਰਾਮ ਸ਼ੁਰੂ ਹੋਣ ਜਾ ਰਿਹਾ, ਤਾਂ ਤੁਹਾਨੂੰ ਲੱਗਦਾ ਕਿ ਜਿਹੜੀਆਂ ਜੇਲ੍ਹਾਂ 'ਚੋਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ, ਇੱਕ ਦੂਜੇ ਨਾਲ ਲੜ ਪੈਂਦੇ ਆ ਕੈਦੀ, ਹੋਰ ਉੱਥੇ ਕ੍ਰਾਈਮ ਕਰ ਦਿੰਦੇ ਆ, ਤਾਂ ਉਹ ਚੀਜ਼ਾਂ ਨਹੀਂ ਹੋਣਗੀਆਂ ਫਿਰ?
ਇੱਕ ਤਾਂ ਮੈਂ ਇਹ ਕਹਿਣਾ ਚਾਹੁੰਦਾ ਵੀ ਜਦੋਂ ਤੁਹਾਨੂੰ ਗੱਲ ਕੀਤੀ ਵੀ ਓਵਰ ਕਰਾਊਡਿੰਗ ਵੀ ਬਹੁਤ ਜ਼ਿਆਦਾ ਗਿਣਤੀ ਵੱਧ ਗਈ ਹੈ ਕੈਦੀਆਂ ਦੀ ਤੇ ਉਹਦੇ ਕਰਕੇ ਤਣਾਅ ਵੀ ਵੱਧ ਗਿਆ, ਲੜਾਈ ਝਗੜੇ ਵੀ ਵੱਧ ਜਾਂਦੇ ਨੇ ਤੇ ਜੇਲ੍ਹਾਂ ਦੇ ਵਿੱਚ ਵੀ ਮਤਲਬ ਮੋਸਟ ਆਫ ਥਿੰਗ ਆਪਾਂ ਕਈ ਵਾਰ ਗੈਂਗ ਵਾਰ ਵੀ ਦੇਖਦੇ ਹਾਂ ਤੇ ਉਹਨਾਂ ਦੇ ਵਿੱਚ ਆਪਸੀ ਲੜਾਈ ਵੀ ਝਗੜਾ ਵੀ ਹੋ ਜਾਂਦਾ ਕਿਉਂਕਿ ਉੱਥੇ ਵੀ ਗਰੁੱਪ ਬਣ ਜਾਂਦੇ ਨੇ।
ਜੀ। ਜੀ ਜੀ।
ਤੇ ਕਈ ਵਾਰੀ ਇੱਦਾਂ ਹੁੰਦਾ ਵੀ ਆਪਾਂ ਵੀ ਜਾਮਰਸ ਵੀ ਲੱਗੇ ਹੁੰਦੇ ਆ, ਪਰ ਫਿਰ ਵੀ ਆਪਾਂ ਨੂੰ ਕਿਤੇ ਨਾ ਕਿਤੇ ਉੱਥੇ ਐਂ ਹੁੰਦਾ ਵੀ ਮੋਬਾਈਲ ਫੋਨ ਦੀ ਦੁਰਵਰਤੋਂ ਵੀ ਕਿਤੇ ਨਾ ਕਿਤੇ ਸਾਹਮਣੇ ਆਉਂਦੀ ਹੈ ਕਦੇ, ਪਰ ਜਦੋਂ ਕਿ ਐਜ਼ ਪਰ ਲਾਅ ਤਾਂ ਬਹੁਤ ਜ਼ਿਆਦਾ ਸਟਿਕਸ ਹੁੰਦੇ ਆ। ਤੇ ਹੁਣ ਇਹਨਾਂ ਨੇ ਇਹ ਕਿਹਾ ਵੀ ਜਿਹੜਾ ਦੋ ਹਜ਼ਾਰ ਬਾਈ ਤੋਂ ਬਾਅਦ ਜਿਵੇਂ ਹੁਣ aam aadmi party ਕਲੀਨਿਕ ਨੇ ਵੀ ਚਾਰ ਕਰੋੜ ਵੀਹ ਲੱਖ ਲੋਕਾਂ ਨੂੰ ਫ੍ਰੀ ਟਰੀਟਮੈਂਟ ਦਿੱਤਾ ਹੈ ਤੇ ਦੋ ਕਰੋੜ ਉਨੱਤੀ ਲੱਖ ਕਰੋੜ ਜਿਹੜੇ ਬੰਦਿਆਂ ਦੇ ਟੈਸਟ ਵੀ ਫ੍ਰੀ ਕੀਤੇ ਨੇ ਤੇ ਇੱਕ ਸੌ ਸੱਤ ਪ੍ਰਕਾਰ ਦੀਆਂ ਦਵਾਈਆਂ ਫ੍ਰੀ ਦੇ ਰਹੇ, ਇੱਕ ਸੌ ਸੰਤਾਲੀ ਟੈਸਟ, ਠੀਕ ਹੈ।
ਜੀ ਜੀ
ਤੇ ਹੁਣ ਉਹ ਗੱਲ ਜਿਹੜੀ ਚੱਲ ਰਹੀ ਸੀ, ਤੁਸੀਂ ਕਰ ਰਹੇ ਵੀ ਆਪਾਂ ਇਹਨਾਂ ਚੀਜ਼ਾਂ ਨੂੰ ਕੰਟਰੋਲ ਕਿੱਦਾਂ ਕਰਨਾ, ਵੀ ਮੈਂਟਲੀ ਸਟ੍ਰੈਸ ਹੈ ਤੇ ਉਹਦੇ ਲਈ ਕਾਉਂਸਲਰਾਂ ਦੀ ਭਰਤੀ ਕੀਤੀ ਜਾ ਰਹੀ ਹੈ ਇਹਦੇ ਵਿੱਚ।
ਜੀ ਜੀ
ਤੇ ਮੈਂਟਲੀ ਹੈਲਥ ਵਾਸਤੇ ਜਿਹੜੇ ਕਾਉਂਸਲਰ ਹੈ, ਸਾਈਕੋਲੋਜਿਸਟ ਹੈ, ਤੇ ਉਹਨਾਂ ਨੂੰ ਰਿਕਰੂਟਮੈਂਟ ਕੀਤਾ ਜਾਏਗਾ ਤਾਂ ਕਿ ਉਹਦੀ ਮੈਂਟਲ ਸਿਚੁਏਸ਼ਨ ਨੂੰ ਇਹਦਾ ਹੈਲਥੀ ਰੱਖਿਆ ਜਾਏ, ਕਿਉਂਕਿ ਜਦੋਂ ਵੀ ਆਪਣੇ ਦਿਮਾਗ 'ਤੇ ਤਣਾਅ ਵੱਧਦਾ ਨਾ, ਉਦੋਂ ਹੀ ਆਪਣੇ ਚਾਹੇ ਘਰ ਹੋਵੇ ਚਾਹੇ ਜੇਲ੍ਹ ਹੋਵੇ, ਕਿਤੇ ਵੀ ਹੈ, ਝਗੜਾ ਵੀ ਉਦੋਂ ਹੀ ਵੱਧਦਾ। ਵੀ ਜਿਵੇਂ ਹੁਣ ਉੱਥੇ ਓਵਰ ਕਰਾਊਡਡ ਦੇ ਵਿੱਚ ਨੇ, ਇਸੇ ਕਰਕੇ ਉੱਥੇ ਵੀ ਝਗੜੇ ਵੱਧ ਰਹੇ ਨੇ, ਵੀ ਉਹਨਾਂ ਦੀ ਇਸੇ ਕਰਕੇ ਦਿਮਾਗੀ ਅਗਰ ਸਿਹਤ ਸਹੀ ਰਹੇਗੀ ਤਾਂ ਉਹ ਝਗੜਿਆਂ ਨੂੰ ਘੱਟ ਕੀਤਾ ਜਾ ਸਕਦਾ।
ਜੀ ਜੀ।
ਤੇ ਦੂਜਾ ਵੀ ਹੈ ਵੀ ਆਪਾਂ ਹੈਲਥੀ ਸਮਾਜ ਦੀ ਵੀ ਗੱਲ ਕਰਦੇ ਹਾਂ ਵੀ ਕੋਈ ਵੀ ਪਰਸਨ ਹੈ, ਚਾਹੇ ਉਹ ਜੇਲ੍ਹ ਦੇ ਵਿੱਚ ਵੀ ਹੈ, ਪਰ ਉੱਥੇ ਜਿਹੜੇ ਹਿਊਮਨ ਰਾਈਟ ਨੇ ਨਾ, ਐਜ਼ ਏ ਹਿਊਮਨ ਹੋਣ ਦੇ ਨਾਤੇ ਵੀ ਹਰ ਇੱਕ ਬੰਦੇ ਨੂੰ ਉਹਦੇ ਅਧਿਕਾਰਾਂ ਤੋਂ ਆਪਾਂ ਵਾਂਝਾ ਨਹੀਂ ਕਰ ਸਕਦੇ ਹੈਗੇ, ਵੀ ਉਹਨੂੰ ਪਨਿਸ਼ਮੈਂਟ ਦੇ ਸਕਦੇ ਹੋ, ਤੁਹਾਨੂੰ ਉਹਦੇ ਹਿਊਮਨ ਰਾਈਟ ਦੀ ਵਾਇਲੇਸ਼ਨ ਨਹੀਂ ਕਰ ਸਕਦੇ ਹੈਗੇ।
ਹੂੰ ਹੂੰ
ਉਹਨੂੰ ਐਜ਼ ਏ ਹਿਊਮਨ ਹੋਣ ਦੇ ਨਾਤੇ ਉਹਨੂੰ ਜਿਹੜੇ ਅਧਿਕਾਰ ਨੇ, ਜਿਵੇਂ ਸਟਾਰਟਿੰਗ ਦੇ ਵਿੱਚ ਤੁਸੀਂ ਇੱਕ ਭਗਤ ਸਿੰਘ ਦੀ ਮੂਵੀ ਦੇਖੀ ਹੋਏਗੀ, ਭਗਤ ਸਿੰਘ ਨੇ ਜੇਲ੍ਹਾਂ ਦੇ ਵਿੱਚ ਇੱਕ ਹੰਗਰ ਸਟ੍ਰਾਈਕ ਰੱਖੀ ਸੀ, ਸਿਕਸਟੀ ਫੋਰ ਜਤਿਨ ਦਾਸ ਸੀ ਤੇ ਉੱਥੇ ਡੈਥ ਹੋ ਗਈ।
ਹੂੰ ਜੀ।
ਉਹਨਾਂ ਨੇ ਵੀ ਜੇਲ੍ਹਾਂ ਦੇ ਵਿੱਚ ਕਿਹਾ ਸੀ ਵੀ ਜਿਵੇਂ ਅਸੀਂ ਜੰਗੀ ਕੈਦੀ ਹਾਂ, ਵੀ ਸਾਡੇ ਨਾਲ ਵੀ ਵੀ ਜੰਗੀ ਕੈਦੀ ਹੋਣ ਦੇ ਨਾਤੇ ਅੱਛਾ ਵਿਵਹਾਰ ਕੀਤਾ ਜਾਵੇ, ਸਾਨੂੰ ਪੜ੍ਹਨ ਨੂੰ ਮਤਲਬ ਅਖਬਾਰ ਜਾਂ ਲਿਟਰੇਚਰ ਦਿੱਤੇ ਜਾਣ, ਤੇ ਨਾਲ ਫਿਰ ਉਹ ਵੀ ਸੀਗਾ ਵੀ ਸਾਨੂੰ ਮਤਲਬ ਅੱਛਾ ਖਾਣਾ ਦਿੱਤਾ ਜਾਏ। ਇਹ ਸੁਧਾਰ ਨੇ ਉਹ ਟਾਈਮ ਟੂ ਟਾਈਮ ਹੁੰਦੇ ਰਹਿੰਦੇ ਆ, ਠੀਕ ਹੈ, ਵੀ ਉੱਥੇ ਜਿਹੜੇ ਜੇਲ੍ਹ ਵਾਰਡਨ ਸੀ ਉਹਨਾਂ ਦੀ ਵੀ ਡਿਊਟੀਜ਼ ਰਹਿੰਦੀ ਹੈ।
ਹੂੰ
ਤੇ ਇੱਦਾਂ ਹੀ ਇਹ ਵੀ ਇੱਕ ਇਨੀਸ਼ੀਏਟਿਵ ਹੈ ਵੀ ਉਹਨਾਂ ਦੀ ਜਿਹੜੀ ਸਰੀਰਕ ਹੈਗੀ ਆਪ ਨੂੰ ਵੀ ਸੁਧਾਰਨ ਦੇ ਲਈ ਉਪਰਾਲਾ, ਕਿਉਂਕਿ ਜਿਹੜਾ ਵਿਜੀਲੈਂਸ ਬਿਊਰੋ ਹੈ, ਠੀਕ ਹੈ ਜੀ, ਉਹ ਪੰਜਾਬ ਵਿਜੀਲੈਂਸ ਬਿਊਰੋ ਹੀ ਨਹੀਂ, ਸੈਂਟਰ ਲੈਵਲ 'ਤੇ ਵਿਜੀਲੈਂਸ ਜਿਹੜਾ ਕਮਿਸ਼ਨ ਬਣਿਆ ਤੇ ਉਹ ਪੂਰੇ ਦੇਸ਼ ਭਰ ਦੇ ਵਿੱਚ ਮਤਲਬ ਜਿਹੜੀ ਕਰਪਸ਼ਨ ਨੂੰ ਖਤਮ ਕਰਨ ਦੇ ਲਈ ਤੋਂ ਇੱਕ ਅਭਿਆਨ ਚਲਾ ਰਹੇ ਹੈ, ਜਿਹੜਾ ਸਤਾਈ ਅਕਤੂਬਰ ਤੋਂ ਲੈ ਕੇ ਦੋ ਨਵੰਬਰ ਤੱਕ ਮਤਲਬ ਇਹ ਅਵੇਅਰਨੈਸ ਵੀਕ ਦੇ ਤੌਰ 'ਤੇ ਕਾਊਂਟਿੰਗ ਕੀਤਾ ਜਾਏਗਾ।
ਜੀ। ਹੂੰ ਜੀ। ਹੂੰ
ਜਿਵੇਂ ਪੰਜਾਬ ਵਿਜੀਲੈਂਸ ਅਵੇਅਰਨੈਸ ਵੀਕ ਵੀ ਤੌਰ 'ਤੇ ਵੀ ਕਾਊਂਟਿੰਗ ਕੀਤਾ ਜਾਏਗਾ। ਐਨੂਅਲ ਲੈਵਲ 'ਤੇ ਸੈਲੀਬ੍ਰੇਸ਼ਨ ਹੁੰਦੀ ਹੈ, ਐਨੂਅਲ ਵਿਜੀਲੈਂਸ ਅਵੇਅਰਨੈਸ ਵੀਕ ਹੈ।
ਜੀ।
ਤੇ ਇਹਦੇ ਵਿੱਚ ਜਿੰਨੇ ਵੀ ਮਤਲਬ ਪੰਜਾਬ ਵਿਜੀਲੈਂਸ ਦੇ ਵਿੱਚ ਆਫਿਸਰ ਵਰਕਿੰਗ ਕਰ ਰਹੇ ਨੇ, ਠੀਕ ਹੈ, ਵੀ ਉਹਨਾਂ ਨੂੰ ਹੋਨੈਸਟੀ ਦੇ ਨਾਲ ਤੇ ਟਰਾਂਸਪੇਰੈਂਸੀ ਦੇ ਨਾਲ, ਠੀਕ ਹੈ, ਵੀ ਕੰਮ ਕਰਨ ਦੇ ਲਈ ਮਤਲਬ ਸਾਰਿਆਂ ਨੂੰ ਇਕਜੁੱਟ ਹੋਣ ਦੇ ਲਈ ਮਤਲਬ ਇੱਕ ਸੰਦੇਸ਼ ਦਿੱਤਾ ਜਾਂਦਾ।
ਵੀ ਜਿਹਦੇ ਵਿੱਚ ਜਿਹੜੇ ਵਿਜੀਲੈਂਸ ਬਿਊਰੋ ਦੇ ਮੁਖੀ ਨੇ, ਠੀਕ ਹੈ ਜੀ, ਉਹਦੇ ਵਿੱਚ ਜਿਵੇਂ ਹੁਣ ਪ੍ਰਭਜੋਤ ਕੌਰ ਨੇ ਵਿਸ਼ੇਸ਼ ਤੌਰ 'ਤੇ ਉੱਥੇ ਜਿਹੜੇ ਮਤਲਬ ਕੰਪਲੇਂਟ ਸ਼ਾਖਾ ਦੇ ਵਿੱਚ ਨੇ, ਤੇ ਜਿਹੜੇ ਡੀ ਜੀ ਪੀ ਨੇ, ਡੀ ਜੀ ਪੀ ਕੰਮ ਜਿਹੜੇ ਚੀਫ ਡਾਇਰੈਕਟਰ ਨੇ ਇਹਦੇ ਮਤਲਬ ਵਿਜੀਲੈਂਸ ਬਿਊਰੋ ਦੇ, ਤੇ ਉਹ ਹੈਗੇ ਪ੍ਰਵੀਨ ਕੁਮਾਰ ਸਿਨਹਾ ਜੀ।
ਹੂੰ ਜੀ। ਹੂੰ।
ਤੇ ਤੇ ਦੋ ਜਿਹੜੇ ਅਸਿਸਟੈਂਟ ਅਧਿਕਾਰੀ ਨੇ, ਇੱਕ ਤੁਸ਼ਾਰ ਗੁਪਤਾ ਜੀ, ਇੱਕ ਡਿਆਨਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ, ਤੇ ਦੋਨੋਂ ਇਹ ਸੰਯੁਕਤ ਨਿਰਦੇਸ਼ਕ ਨੇ। ਤੇ ਇੱਕ ਏ ਆਈ ਜੀ ਨੇ ਹਰਪ੍ਰੀਤ ਸਿੰਘ ਜੀ, ਉਹ ਇਕਨੋਮਿਕਸ ਆਫੈਂਸ ਵਿੰਗ ਦੇ ਵਿੱਚ ਨੇ।
ਜੀ।
ਉਹ ਇਹ ਚਾਹੁੰਦੇ ਨੇ ਵੀ ਇਸ ਅਭਿਆਨ ਦਾ ਜਿਹੜਾ ਮੁੱਖ ਉਦੇਸ਼ ਹੈ ਆਮ ਨਾਗਰਿਕਾਂ ਨੂੰ ਸਰਕਾਰੀ ਦਫ਼ਤਰਾਂ ਦੇ ਵਿੱਚ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੇ ਲਈ ਇੱਕ ਸਟਰੋਂਗ ਤੇ ਮਲਟੀ ਡਾਇਮੈਂਸ਼ਨਲ ਜਿਹੜੀ ਆ ਇਨੀਸ਼ੀਏਟਿਵ ਲੈਣ ਦੇ ਲਈ ਕਿਹਾ ਗਿਆ ਵੀ ਲੋਕਾਂ ਨੂੰ ਜਾਗਰੂਕ ਕਰੋ ਤੇ ਬੈਨਰਸ ਲਗਾਓ, ਤੇ ਇਹ ਜਿਹੜੇ ਚੌਕਸੀ ਦਿਵਸ ਹੈ ਵੀ ਸਾਡੀ ਇੱਕ ਸਮੂਹਿਕ ਜ਼ਿੰਮੇਵਾਰੀ ਹੈ ਵੀ ਇਹ ਜਿਹੜਾ ਹਫਤਾਹਿਕ ਮਨਾਉਣਾ, ਤੇ ਇੱਕ ਐਥੀਕਲ ਐਡਮਿਨਿਸਟ੍ਰੇਸ਼ਨ ਦੇ ਵਿੱਚ ਮਤਲਬ ਇਹਨਾਂ ਦੀ ਕਲੈਕਟਿਵ ਰਿਸਪੋਂਸੀਬਿਲਟੀ ਨੂੰ ਦਰਸਾਊਗਾ।
ਜੀ। ਹੂੰ ਹੂੰ
ਤੇ ਵਿਜੀਲੈਂਸ ਬਿਊਰੋ ਨੇ ਨਾਲ ਇਹ ਵੀ ਕਿਹਾ ਵੀ ਇਹ ਇਕੱਲਾ ਪੰਜਾਬ ਦੇ ਵਿੱਚ, ਜਿਵੇਂ ਹੁਣ ਵਿਜੀਲੈਂਸ ਬਿਊਰੋ ਦਾ ਹੈੱਡਕੁਆਰਟਰਸ ਹੈ ਉਹ ਮੋਹਾਲੀ ਦੇ ਵਿੱਚ ਹੈ, ਤੇ ਜਿਹੜੇ ਆਫਿਸ ਸੀਨੀਅਰ ਆਫੀਸਰ ਨੇ ਉੱਥੋਂ ਇਨੀਸ਼ੀਏਟਿਵ ਲਿੱਤਾ ਇਹਦਾ, ਇਹ ਕੰਪੇਨ ਕਰਨਾ ਸ਼ੁਰੂ ਕੀਤਾ।
ਜੀ ਜੀ।
ਉਹ ਕਹਿੰਦੇ ਨੇ ਰੇਂਜ ਲੈਵਲ 'ਤੇ ਵੀ, ਡਿਸਟ੍ਰਿਕਟ ਲੈਵਲ 'ਤੇ ਵੀ, ਅਰਬਨ ਲੈਵਲ 'ਤੇ ਵੀ, ਰੂਰਲ ਲੈਵਲ 'ਤੇ ਵੀ ਇਹ ਪ੍ਰੋਗਰਾਮ ਚਲਾਉਣ ਦੇ ਲਈ ਕਿਹਾ ਗਿਆ।
ਹੂੰ।
ਤੇ ਅੱਗੇ ਇਸ ਦੇ ਨਾਲ ਆਪਾਂ ਮੁੱਖ ਮੰਤਰੀ ਸਾਹਿਬ ਦੇ ਵੀ ਆਪਾਂ ਜ਼ਿਕਰ ਜ਼ਰੂਰ ਕਰਾਂਗੇ। ਪੰਜਾਬ ਦੇ ਮੁੱਖ ਮੰਤਰੀ ਨੇ ਵੀ ਇਨੀਸ਼ੀਏਟਿਵ ਲਿੱਤਾ ਸੀਗਾ ਵੀ ਜਿਹੜੀ ਆ ਅਗੇਂਸਟ ਕਰਪਸ਼ਨ ਤੇ ਐਕਸ਼ਨ ਲਾਈਨ, ਇਹਨੂੰ ਏ ਸੀ ਏ ਐਲ ਕਹਿੰਦੇ ਹਾਂ ਅਸੀਂ, ਵੀ ਕਰਪਸ਼ਨ ਅਗੇਂਸਟ ਜਿਹੜੀ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ, ਇਹਨੂੰ ਆਪਾਂ WhatsApp number ਕਹਿੰਦੇ ਆ nine five zero one two ਤੇ double zero two double zero, ਇਹ WhatsApp number ਹੈ।
ਜੀ ਜੀ। ਜੀ।
ਵੀ ਇਹਤੇ ਵੀ ਧਿਆਨ ਕੇਂਦਰਿਤ ਕਰਨਾ ਹੈ ਵੀ ਸਾਡੀ ਜਿਹੜੀ ਇਹ ਮੁਹਿੰਮ ਹੈ ਸਭ ਤੋਂ ਪਹਿਲਾਂ ਵਿਜੀਲੈਂਸ ਬਿਊਰੋ ਨੇ ਸੈਂਟਰਲ ਲੈਵਲ ਨੇ ਹੁਣ ਸ਼ੁਰੂ ਕੀਤੀ ਹੈ, ਪਰ ਪੰਜਾਬ ਗੌਰਮੈਂਟ ਇਹ ਇਨੀਸ਼ੀਏਟਿਵ ਹੈ ਮਾਰਚ ਦੋ ਹਜ਼ਾਰ ਬਾਈ ਤੋਂ ਸ਼ੁਰੂ ਕੀਤਾ ਹੋਇਆ।
ਜੀ ਜੀ।
ਤੇ ਉਹਦੇ ਥਰੂ ਹੈ ਵੀ ਆਡੀਓ ਵਿਜ਼ੂਅਲ ਮੈਸੇਜ ਭੇਜ ਕੇ ਵੀ ਲੋਕਾਂ ਨੂੰ ਅਵੇਅਰ ਕੀਤਾ ਤੇ ਆਇਆ ਹੋਊਗਾ ਵੀ ਜਿਵੇਂ ਹੁਣ ਆਪਾਂ ਗੱਲਾਂ ਕਰ ਵੀ ਰਹੇ ਹਾਂ, ਕਾਫੀ ਸੀਨੀਅਰ ਆਫੀਸਰ ਦੇ ਇਨਵੋਲਵ ਵੀ ਹੋਈ ਹੈ ਕਰਪਸ਼ਨ ਕੇਸਾਂ ਦੇ ਵਿੱਚ। ਇਹ ਨਹੀਂ ਕਰਨਾ ਰਿਸ਼ਵਤ ਲੈਣ ਵਾਲਾ ਦੋਸ਼ੀ ਹੈ, ਉਹਨਾਂ ਹੀ ਦੋਸ਼ੀ, ਉਹਨਾਂ ਦੇ ਖਿਲਾਫ ਜਿਹੜੀ ਹੈ ਉਹ ਕਾਰਵਾਈ ਹੋਣੀ ਜ਼ਰੂਰੀ ਹੈ।
ਜੀ। ਹੂੰ।
ਤੇ ਇਹ ਵੀਕ ਦੇ ਵਿੱਚ ਸਾਰੇ ਅਧਿਕਾਰੀ ਤੇ ਕਰਮਚਾਰੀਆਂ ਨੂੰ ਮਤਲਬ ਇਸ ਮੌਕੇ ਤੇ ਮੁੱਖ ਗਈ ਹੈ। ਤੇ ਇਹ ਸਪਤਾਹ ਮਤਲਬ ਹੈ ਵੀ ਜਨਤਾ ਨੂੰ ਜਾਗਰੂਕ ਕਰਨ ਦੇ ਲਈ ਹੈ, ਤੇ ਆਪਣੇ ਲੈਵਲ ਤੇ ਉੱਥੇ ਬੈਨਰ ਵੀ ਅਵੇਅਰਨੈਸ ਕੈਂਪ ਦੇ ਲਗਾਏ ਜਾਂਦੇ ਨੇ, ਠੀਕ ਹੈ, ਵੀ ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਜਾਗਰੂਕਤਾ ਹੋ ਚੁੱਕੇ ਤੇ ਪੂਰੇ ਮਤਲਬ ਚਾਹੇ ਇੰਡੀਆ ਲੈਵਲ ਤੇ ਵੀ ਚਾਹੇ ਪੰਜਾਬ ਲੈਵਲ ਤੇ ਵੀ ਜਿਹੜਾ ਵਿਜੀਲੈਂਸ ਬਿਊਰੋ ਇਹ ਜਿਹੜਾ ਵੀਕ ਹੈ ਮਨਾ ਰਹੀ ਹੈ ਤੇ ਲੋਕਾਂ 'ਚ ਅਵੇਅਰਨੈਸ ਪੈਦਾ ਕਰਨ ਦੇ ਲਈ ਹੈ, ਤੇ ਵੱਧ ਤੋਂ ਵੱਧ ਅਵੇਅਰਨੈਸ ਲਈ।
ਹੂੰ। ਹੂੰ। ਸਰ, ਜਿਸ ਤਰੀਕੇ ਨਾਲ ਹੂੰ ਜਿਸ ਤਰੀਕੇ ਨਾਲ ਆਪਾਂ ਵਿਜੀਲੈਂਸ ਦਾ ਜ਼ਿਕਰ ਕਰ ਰਹੇ ਹਾਂ ਕਿ ਬਹੁਤ ਸਾਰੇ ਕੇਸ ਨੇ, ਭਾਵੇਂ ਕੋਈ ਅਫਸਰ ਸੀਗੇ ਰਿਸ਼ਵਤ ਕੇਸਾਂ 'ਚ ਫਸੇ, ਭਾਵੇਂ ਲੀਡਰ ਸੀਗੇ, ਐਫ ਆਈ ਆਰ ਤੋਂ ਲੈ ਕੇ ਟ੍ਰਾਇਲ ਤੋਂ ਲੈ ਕੇ ਸਜ਼ਾਵਾਂ ਤੱਕ ਵਿਜੀਲੈਂਸ ਪੂਰੀ ਕੋਸ਼ਿਸ਼ ਕਰਦੀ ਹੈ ਕਿ ਜਿਹੜਾ ਕੇਸ ਹੈ ਉਹ ਪ੍ਰੋਪਰ ਤਰੀਕੇ ਨਾਲ ਕੋਰਟ 'ਚ ਰੱਖਿਆ ਜਾਵੇ ਤਾਂ ਜੋ ਜਿਹੜੇ ਦੋਸ਼ੀ ਨੇ ਉਹ ਸਲਾਖਾਂ ਪਿੱਛੇ ਜਾਣ।
ਹਾਂਜੀ
ਤਾਂ ਬਹੁਤ ਕੇਸਾਂ ਵਿੱਚ ਹੋਇਆ ਵੀ ਇੱਦਾਂ, ਪਰ ਇਹਦੇ ਵਿੱਚ ਜਿਵੇਂ ਰੂਲਿੰਗ ਪਾਰਟੀ ਹੈ ਉਹ 'ਤੇ ਇਲਜ਼ਾਮ ਲੱਗਦੇ ਨੇ ਕਿ ਉਹ ਵਿਜੀਲੈਂਸ ਦੀ ਦੁਰਵਰਤੋਂ ਵੀ ਕਰਦੀ ਹੈ, ਤਾਂ ਤੁਸੀਂ ਮੰਨਦੇ ਹੋ ਨਾ ਕਿਤੇ ਨਾ ਕਿਤੇ ਵੀ ਸਿਆਸਤ ਹੈ ਜਿਹੜੀ ਉਹ ਵੀ ਭਾਰੂ ਹੁੰਦੀ ਹੈ ਅਜਿਹੀਆਂ ਏਜੰਸੀਆਂ ਦੇ ਉੱਤੇ, ਉਹ ਨਹੀਂ ਹੋਣੀ ਚਾਹੀਦੀ?
ਨਹੀਂ, ਇੱਦਾਂ ਹੁੰਦਾ ਜੀ, ਵੈਸੇ ਤਾਂ ਦੇਖੋ ਜਨਰਲੀ ਜਿਹੜਾ ਵੀ ਜਿੰਨੇ ਵੀ ਕੋਈ ਪੁਲਿਸ ਆਫੀਸ਼ੀਅਲ ਹੈ ਤੇ ਕੋਈ ਵੀ ਬਿਊਰੋਕਰੈਟਿਕ ਅਧਿਕਾਰੀ ਹੈ ਐਡਮਿਨਿਸਟ੍ਰੇਸ਼ਨ 'ਤੇ, ਤੇ ਉਹਨਾਂ ਨੂੰ ਐਜ਼ ਪਰ ਜੋ ਸਰਵਿਸਿਜ਼ ਰੂਲ ਨੇ ਉਹਦੇ ਵਿੱਚ ਇਹ ਸਿਖਾਇਆ ਜਾਂਦਾ you are working as a neutral.
ਜੀ ਜੀ ਜੀ।
ਠੀਕ ਹੈ, ਵੀ ਤੁਸੀਂ ਕਿਸੇ ਵੀ ਮਤਲਬ ਪਾਰਟੀ ਦਾ ਪੱਖ ਨਹੀਂ ਲੈਣਾ ਹੈਗਾ, ਕਿਉਂਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਵੀ ਤੁਸੀਂ ਨਿਊਟਰਲਿਟੀ ਦੇ ਨਾਲ ਹਮੇਸ਼ਾ ਜੋ ਸੱਚ ਦਾ ਉਹ ਪੱਖ ਹੈ ਉਹਨੂੰ ਉਜਾਗਰ ਕਰਨਾ ਵੀ ਮਤਲਬ ਜੋ ਸਾਈਡ ਸਹੀ ਹੈ, ਵੀ ਮਤਲਬ ਹਮੇਸ਼ਾ ਆਮ ਜਨਤਾ ਨੂੰ ਨਿਆਂ ਦਿਵਾਉਣ ਦੀ ਕੋਸ਼ਿਸ਼ ਕਰਨੀ ਹੈ ਵੀ ਵਿਦਆਊਟ ਐਨੀ ਪਾਰਸ਼ੈਲਿਟੀ।
ਜੀ।
ਪਰ ਫਿਰ ਵੀ ਕਈ ਵਾਰ ਕੁਛ ਲੈਵਲ 'ਤੇ ਹੋ ਜਾਂਦਾ ਮੈਟਰ, ਇਹ ਨਹੀਂ ਆਪਾਂ ਕਹਿੰਦੇ ਟੋਟਲ ਨਿਊਟਰਲਿਟੀ ਪੋਸੀਬਿਲਿਟੀ ਨਹੀਂ ਹੈਗੀ ਹੈ, ਪਰ ਮਤਲਬ ਐਜ਼ ਪਰ ਜੋ ਸਰਵਿਸਿਜ਼ ਰੂਲ ਹੈ ਇਹ ਸਿਖਾਇਆ ਜਾਂਦਾ your work as to neutrality, not as a ਮਤਲਬ ਪਾਰਟੀ ਵਰਕਰ। ਤੁਸੀਂ ਪਾਰਟੀ ਵਰਕਰ ਕੰਮ ਕਰਕੇ ਨਹੀਂ ਕਰਨਾ, ਤੁਸੀਂ ਇੱਕ ਇਮਾਨਦਾਰ ਆਫੀਸਰ ਹੋਣ ਦੇ ਨਾਤੇ ਵਰਕ ਅਕੋਰਡਿੰਗ ਟੂ ਲਾਅ ਕਰਨਾ, not to work according to political party.
ਜੀ ਜੀ Okay.
ਹਾਂਜੀ, ਵੀ ਮੇਨਲੀ ਇਹ ਹੁੰਦਾ ਵੀ ਪੁਲਿਸ ਐਕਟ ਜਿਵੇਂ ਬਣਿਆ, ਮਤਲਬ ਜਿਵੇਂ ਵੀ ਆਪਾਂ ਗੱਲ ਕਰਦੇ ਹਾਂ ਵੀ ਆਪਾਂ ਲੋਕਾਂ ਦੇ ਪ੍ਰਤੀ ਜਵਾਬਦੇਹ ਬਣਾਉਣਾ, ਚਾਹੇ ਉਹ ਪੁਲਿਸ ਹੈ ਤੇ ਕਿਸੇ ਵੀ ਹੈ, ਲੋਕਾਂ ਦੇ ਪ੍ਰਤੀ ਜਵਾਬਦੇਹ ਹੋਵੇ, ਪੀਪਲ ਓਰੀਐਂਟਡ ਪੁਲਿਸਿੰਗ ਹੋਣੀ ਚਾਹੀਦੀ ਹੈ।
ਫਿਰ ਹੂੰ ਜੀ। ਤੇ ਸਰ ਤੁਹਾਨੂੰ ਲੱਗਦਾ ਨਹੀਂ ਕਿ ਅਜੇ ਵੀ ਲੋਕਾਂ ਦੇ ਵਿੱਚ ਉਨੀ ਅਵੇਅਰਨੈਸ ਨਹੀਂ ਹੈਗੀ, ਜਾਂ ਹੈਗੀ ਵੀ ਅਵੇਅਰਨੈਸ ਪਰ ਲੋਕ ਕੀ ਕਹਿੰਦੇ ਨੇ ਕਿ ਸਾਡਾ ਕੰਮ ਜਲਦੀ ਹੋਵੇ, ਉਹ ਖੁਦ ਜਿਹੜੇ ਰਿਸ਼ਵਤ ਜਾ ਕੇ ਦਿੰਦੇ ਆ ਵੀ ਸਾਨੂੰ ਕਿਤੇ ਗੇੜਾ ਨਾ ਮਾਰਨਾ ਪਵੇ, ਵੀ ਇਹਦੇ ਵਾਸਤੇ ਲੋਕ ਜ਼ਿਆਦਾ ਜ਼ਿੰਮੇਵਾਰ ਨੇ ਅਫਸਰਾਂ ਨਾਲੋਂ?
ਨਹੀਂ ਜੀ, ਇਹਦੇ ਵਿੱਚ ਆਪਾਂ ਮਤਲਬ ਗੱਲ ਇਹ ਕਹਿ ਸਕਦੇ ਹਾਂ ਜੀ ਆਬਾਦੀ ਕਈ ਵੱਧ ਗਈ, ਉਸ ਹਿਸਾਬ ਦੇ ਨਾਲ ਜਿਹੜੀ ਹੈ ਪੁਲਿਸ ਦੀ ਫੋਰਸਿਸ ਦੇ ਵਿੱਚ ਸਟਰੈਂਥਿੰਗ ਨਹੀਂ ਵਧੀ ਜਾਂ ਰਿਕਰੂਟਮੈਂਟ ਨਹੀਂ ਹੋ ਰਹੀ।
ਹੂੰ ਹੂੰ
ਉਸ ਵਧਣ ਕਰਕੇ ਪੁਲਿਸ ਦੇ ਵਿੱਚ ਵੀ ਜਿਹੜਾ ਵਰਕਲੋਡ ਹੈ ਉਹ ਕੰਟੀਨਿਊਸ ਇਨਕਰੀਜ਼ ਹੋ ਰਿਹਾ।
ਜੀ ਜੀ।
ਐਜ਼ ਪਰ ਜੋ ਪੁਲਿਸ ਐਕਟ ਹੈ ਨਾ, ਮਤਲਬ ਜੋ ਅਠਾਰਾਂ ਸੌ ਇਕਾਹਠ ਦੇ ਵਿੱਚ ਬਣਾਇਆ ਗਿਆ ਸੀਗਾ, ਉਹਦੇ ਵਿੱਚ ਇਹ ਕਿਹਾ ਗਿਆ ਸੀਗਾ ਵੀ ਜਿਵੇਂ ਆਪਣੀ ਪੁਲਿਸ ਨੂੰ ਸਟਰੈਂਥਿੰਗ ਕਰਨ ਦੀ ਲੋੜ ਹੈ, ਤੇ ਉਹਦੇ ਵਿੱਚ ਹੈ ਵੀ ਜੋ ਹੁਣ ਜਨਸੰਖਿਆ ਤਾਂ ਵੱਧ ਰਹੀ ਹੈ, ਪਰ ਉਹਦੇ ਹਿਸਾਬ ਦੇ ਨਾਲ ਜਿਹੜੀ ਪੁਲਿਸ ਦੀ ਸਟਰੈਂਥਿੰਗ ਨਹੀਂ ਵੱਧ ਰਹੀ।
ਹੂੰ ਜੀ।
ਔਰ ਦੂਜਾ ਪੁਲਿਸ ਦੀ ਵਰਕਿੰਗ ਹੈ ਉਹ ਟਵੰਟੀ ਫੋਰ ਇੰਟੂ ਸੈਵਨ ਹੈ, ਵੀ ਜਿਸ ਤਰ੍ਹਾਂ ਆਪਾਂ ਬਾਕੀ ਫੈਕਟਰੀਆਂ ਦੇ ਵਿੱਚ ਆਪਾਂ ਤਰ੍ਹਾਂ ਦੇਖਦੇ ਹਾਂ ਨਾ ਵੀ ਵਰਕਿੰਗ ਕਲਚਰ ਹੁੰਦਾ, ਪਰ ਪੁਲਿਸ ਦੀ ਵਰਕਿੰਗ ਚੌਵੀ ਘੰਟੇ ਹੈ, ਟਵੰਟੀ ਫੋਰ ਇੰਟੂ ਸੈਵਨ ਜਿਹਨੂੰ ਆਪਾਂ ਕਹਿੰਦੇ ਹਾਂ।
ਹੂੰ ਜੀ। ਜੀ ਜੀ।
ਜਿਹਦੇ ਕਰਕੇ ਵਰਕਲੋਡ ਹੋਣ ਕਰਕੇ ਤੇ ਲੋਕਾਂ ਨੂੰ ਇਹ ਲੱਗਦਾ ਵੀ ਨਿਆਂ ਦੇ ਵਿੱਚ ਦੇਰੀ ਹੋ ਰਹੀ ਹੈ ਜਾਂ ਕੋਰਟਾਂ ਦੇ ਵਿੱਚ ਵੀ ਦੇਰੀ ਹੋ ਰਹੀ ਹੈ, ਉਹਦੇ ਵਿੱਚ ਆਪਣੀ ਜਨਸੰਖਿਆ ਮਤਲਬ ਵੀ ਵਰਲਡ ਦੇ ਵਿੱਚ ਆਪਾਂ ਪਹਿਲੇ ਨੰਬਰ 'ਤੇ ਪਹੁੰਚ ਚੁੱਕੇ ਹਾਂ। ਆਪਾਂ ਚਾਈਨਾ ਨੂੰ ਵੀ ਕ੍ਰੋਸ ਕਰ ਚੁੱਕੇ ਹਾਂ ਜੇ ਅਗਰ ਇੰਡੀਆ ਦੀ ਪਾਪੂਲੇਸ਼ਨ ਦੀ ਗੱਲ ਆਉਂਦੀ ਹੈ।
ਜੀ। ਹੂੰ
ਅਤੇ ਉਹਦੇ ਕਰਕੇ ਇਹ ਹੈ ਵੀ ਥੋੜ੍ਹਾ ਨਿਆਂ 'ਚ ਦੇਰੀ ਜ਼ਰੂਰ ਹੈ ਅਤੇ ਮਤਲਬ ਅੰਧੇਰ ਨਹੀਂ ਹੈਗਾ ਵੀ ਜਸਟਿਸ ਡਿਲੇ ਜਸਟਿਸ ਡਿਨਾਈ, ਪਰ ਕਿਸੇ ਨੇ ਕਿਹਾ ਵੀ ਸੀਗਾ ਵੀ ਜਲਦੀ ਜਾਂ ਅਗਰ ਨਾ ਮਿਲੇ ਤਾਂ ਉਹ ਅਨਿਆਂ ਦੇ ਸਮਾਨ ਹੋ ਜਾਂਦਾ।
ਹੂੰ
ਪਰ ਫਿਰ ਵੀ ਵੀ ਪੇਸ਼ੈਂਸ ਲੈ ਕੇ ਚੱਲਣਾ ਪੈਂਦਾ ਵੀ ਆਪਾਂ ਨੂੰ ਆਪਣੇ ਦੇਸ਼ ਦੇ ਸੰਵਿਧਾਨ ਅਤੇ ਆਪਣੇ ਕਾਨੂੰਨ ਦੇ ਵਿੱਚ ਵਿਸ਼ਵਾਸ ਰੱਖਣਾ ਜ਼ਰੂਰੀ ਹੈ।
ਬਿਲਕੁਲ। ਤਾਂ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਪ੍ਰੋਗਰਾਮ 'ਚ ਕੀਮਤੀ ਸਮਾਂ ਦੇਣ ਲਈ।
Thank you ਜੀ ਅਤੇ most welcome, thank for listen. ਬਾਕੀ ਤੁਹਾਨੂੰ ਜਿਸ ਤਰ੍ਹਾਂ ਦਾ ਪ੍ਰੋਗਰਾਮ ਲੱਗਿਆ ਅਤੇ ਤੁਸੀਂ ਕਮੈਂਟ ਕਰਕੇ ਅਤੇ ਸਾਨੂੰ ਹੋਰ ਵੀ ਮਤਲਬ ਇੱਕ ਹੌਸਲਾ ਅਫਜ਼ਾਈ ਵੀ ਕਰ ਸਕਦੇ ਹੋ ਅਤੇ ਨਾਲ ਦੱਸ ਸਕਦੇ ਹੋ ਅਗਰ ਕੋਈ ਤੁਹਾਨੂੰ ਖਾਮੀ ਲੱਗਦੀ ਹੈ ਅਤੇ ਉਹਦੇ ਵਿੱਚ, ਅਤੇ ਅਸੀਂ ਇਸ ਤੋਂ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਹੋਰ ਬੈਟਰ ਪਰਫੋਰਮ ਕਰਾਂਗੇ।
ਜੀ, ਤਾਂ ਸਾਡੇ ਨਾਲ ਸਨ dr narinder singh, ਜਿਨ੍ਹਾਂ ਨੇ ਬਹੁਤ ਵਧੀਆ ਢੰਗ ਨਾਲ ਤਮਾਮ ਵਿਸ਼ਿਆਂ ਦੇ ਉੱਤੇ ਵਿਚਾਰਾਂ ਦੀ ਸਾਂਝ ਪਾਈ ਤੇ ਜਿਹੜਾ ਆਪਣਾ ਪੱਖ ਰੱਖਿਆ। ਉਮੀਦ ਕਰਦੇ ਹਾਂ ਦਰਸ਼ਕ ਪ੍ਰੋਗਰਾਮ ਪਸੰਦ ਕਰਨਗੇ। ਫਿਲਹਾਲ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।